ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਹੈਗਾ ਸਾਡਾ ਅਨੰਦਪੁਰ ਸਾਹਿਬ ਦਾ ਦੂਸਰਾ ਦਿਨ, ਠੀਕ ਆ ਜੀ। ਤੇ ਅੱਜ ਅਸੀਂ ਮੱਥਾ ਟੇਕਣਾ ਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿੱਚ, ਠੀਕ ਆ ਜੀ। ਸੋ ਹੁਣ ਆਪਾਂ ਚੱਲਦੇ ਹਾਂ ਤੇ ਮੱਥਾ ਟੇਕਦੇ ਹਾਂ। ਓਕੇ, ਹਜੇ ਗਾਇਸ ਤੇ ਫੋਟੋ ਸ਼ੂਟ ਚੱਲ ਰਿਹਾ ਵਾ, ਫਿਰ ਫੋਟੋ ਸ਼ੂਟ ਕਰਕੇ ਫਿਰ ਆਪਾਂ ਇੱਥੇ ਜਾਵਾਂਗੇ, ਠੀਕ ਹੈ ਜੀ, ਮੱਥਾ ਟੇਕਣ। ਹਾਂਜੀ ਗਾਇਸ, ਅਸੀਂ ਰੂਮ 'ਚ ਨਿਕਲੇ ਆ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਆਪਣੇ ਮਤਲਬ ਬਾਰਿਸ਼ ਹੋ ਗਈ ਆ, ਅਸੀਂ ਵੀ ਭਿੱਜ ਚੁੱਕੇ ਆ। ਹੁਣ ਗਏ ਆ ਲੰਗਰ ਛਕਣ, ਫਿਰ ਗਾਇਸ ਚੱਲਦੇ ਆ ਮੱਥਾ ਟੇਕਣ। ਠੀਕ ਹੈ ਜੀ, ਹੁਣ ਭੁੱਖ ਬਹੁਤ ਲੱਗੀ ਪਈ ਆ। ਠੀਕ ਹੈ ਗਾਇਸ, ਭੁੱਖ ਬਹੁਤ ਲੱਗੀ ਪਈ ਸੀ, ਹੁਣ ਆਏ ਲੰਗਰ ਛਕਣ। ਲਾਈਨ ਤੁਸੀਂ ਦੇਖ ਸਕਦੇ ਹੋ ਬਹੁਤ ਲੰਬੀ ਲੱਗ ਚੁੱਕੀ ਆ ਅਨੰਦਪੁਰ ਸਾਹਿਬ। ਹਾਂਜੀ, ਹੁਣ ਲੰਗਰ ਸਾਹਿਬ ਛਕ ਲਿਆ ਵਾ, ਹੁਣ ਜਾ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲ ਨੂੰ, ਠੀਕ ਹੈ ਜੀ। ਹਾਂਜੀ ਗਾਇਸ, ਤੁਸੀਂ ਦੇਖ ਸਕਦੇ ਹੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਪਹਾੜਾਂ ਦਾ ਵਿਊ।
ਹੁਣ ਗਾਇਸ ਮੱਥਾ ਟੇਕਿਆ ਗਿਆ ਵਧੀਆ ਤੇ ਹੁਣ ਵਾਪਸ ਥੱਲੇ ਚੱਲੇ ਆ, ਕਿਉਂਕਿ ਮਤਲਬ ਬੈਠ ਕੇ 10 ਮਿੰਟ ਹੁਣ ਥੱਲੇ ਜਾ ਰਹੇ ਆ। ਠੀਕ ਹੈ ਜੀ। ਹਾਂਜੀ ਗਾਇਸ, ਹੁਣ ਸਾਰੀਆਂ ਸੰਗਤਾਂ ਜਾ ਰਹੀਆਂ ਨੇ ਬਾਜ਼ਾਰ ਵੱਲ ਨੂੰ ਤੇ ਪੈਰ ਨੇ ਸੰਗਤਾਂ ਨੰਗੇ, ਤੁਸੀਂ ਵੇਖ ਸਕਦੇ ਹੋ। ਬਾਜ਼ਾਰ ਵੱਲ ਤਾਂ ਕਹਿੰਦੇ ਅਸੀਂ ਨੰਗੇ ਪੈਰ ਹੀ ਜਾ ਵੜਾਂਗੇ, ਸਾਨੂੰ ਚੱਪਲਾਂ ਦੀ ਲੋੜ ਹੀ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਗਾਇਸ, ਬਾਜ਼ਾਰ ਦੀ ਸੰਗਤਾਂ ਨੂੰ ਇੰਨੀ ਕਾਹਲੀ ਲੱਗੀ ਹੋਈ ਹੈ। ਠੀਕ ਹੈ ਜੀ, ਤੁਹਾਨੂੰ ਦਿਖਾਉਣੇ ਆ ਬਾਜ਼ਾਰ ਅਨੰਦਪੁਰ ਸਾਹਿਬ ਦਾ। ਸਾਡੇ ਸਾਹਮਣੇ ਗੁਰਦੁਆਰਾ ਕੇਸਗੜ੍ਹ ਸਾਹਿਬ। ਇਧਰ ਸੰਗਤਾਂ ਤੇ ਇਧਰ ਸੰਗਤਾਂ ਜਾ ਰਹੀਆਂ ਨੇ। ਹੁਣ ਗਾਇਸ ਬਾਜ਼ਾਰ ਵਿੱਚ ਲੱਭਦੇ ਲੱਭਦੇ ਸਾਨੂੰ ਲੱਭੀ ਇੱਕ ਸ਼ਾਪ ਜਿੱਥੇ ਫੋਟੋਆਂ ਦਾ ਕੰਮ ਹੁੰਦਾ ਤੇ ਆ ਬਾਈ ਜੀ ਹੁਣੀ ਫੋਟੋ ਦੇਣਗੇ ਸਾਨੂੰ ਬਣਾ ਕੇ ਸਿਰਹਾਣੇ। ਠੀਕ ਹੈ ਜੀ, ਉਹ ਫੋਟੋ ਦਾ ਕੰਮ ਚੱਲ ਰਿਹਾ। ਇੱਥੇ ਬਾਕੀ ਤੁਹਾਨੂੰ ਫੋਟੋ ਬਾਅਦ ਦਿਖਾਉਂਦੇ ਹਾਂ ਵੀ ਫੋਟੋ ਅਸੀਂ ਕਿਹਦੀ ਬਣਾਈ ਹੈ। ਠੀਕ ਹੈ ਜੀ। ਹਾਂਜੀ ਗਾਇਸ, ਅਸੀਂ ਬਣਾਈ ਹੈ ਅਨੰਤ ਵੀਰ ਦੀ ਫੋਟੋ ਪਿੱਲੋ ਤੇ। ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ, ਸੋਹਣਾ ਸੋਹਣਾ ਲੱਗਦਾ ਪਿਆ ਨੀ ਮਿੱਠੂ ਨਾ। ਓਕੇ।
ਆਡੀਓ ਗਾਈਡ ਹੁੰਦਾ ਉਹ।
ਹਾਂਜੀ ਗਾਇਸ, ਹੁਣ ਅਸੀਂ ਆਏ ਹਾਂ ਵਿਰਾਸਤ ਏ ਖਾਲਸਾ ਮਿਊਜ਼ੀਅਮ। ਠੀਕ ਹੈ ਜੀ।
ਜੇ ਤੁਸੀਂ ਸਾਰਾ ਦਿਨ ਜਾਣਾ ਤਾਂ 100 ਰੁਪਏ ਟਿਕਟ। ਬਾਕੀ ਜੇ ਤੁਸੀਂ ਥੋੜਾ ਟਾਈਮ ਘੁੰਮਣਾ ਵਾ ਤਾਂ ਕੋਈ ਟਿਕਟ ਵਧੀਆ ਜਗ੍ਹਾ ਹੈ।
ਠੀਕ ਹੈ, ਹੁਣ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ। ਠੀਕ ਹੈ ਜੀ।
ਲੈ ਕੇ ਆਏ ਸੀ। ਹਾਂ।
ਉਹ ਤਾਂ ਬੜਾ ਉਹ ਨਵਾਂ ਨਵਾਂ ਬਣਿਆ ਸੀ ਨਾ।
ਟੌਪ ਦਾ ਤਾਂ ਮੈਨੂੰ ਯਾਦ ਹੈ, ਚੜੇ ਸੀਗੇ। ਟੌਪ ਤੋਂ ਪਹਿਲਾਂ ਮੈਨੂੰ ਯਾਦ ਆ ਉਹ ਜੇ ਫੜੇ ਵੀ ਅਸੀਂ ਤੇਰੇ ਨਾਲ ਨਹੀਂ ਹੈਗੇ।
ਚੜੇ ਨਹੀਂ ਸੀ ਉਹ।
ਇੱਥੋਂ ਆਪਾਂ ਅੰਦਰ ਜਾਣਾ ਹਜੇ।
ਫਿਰ ਵੀ ਜੇ ਪਤਾ ਨਹੀਂ ਨਾ ਕਿੱਥੇ ਕਰਨਾ ਹੁੰਦਾ, ਕਿੱਥੇ ਨਹੀਂ। ਇੰਨੇ ਹੀ ਆ।
ਤੁਸੀਂ ਗਾਇਸ ਦੇਖ ਸਕਦੇ ਹੋ ਪਹਾੜੀਆਂ ਆ ਗਈਆਂ ਨੇ। ਠੀਕ ਹੈ ਜੀ।
ਜਾਂ ਤੇ ਕਾਕਿਆਂ ਚ ਨਾ ਹੱਥ ਨਹੀਂ ਕੱਢਦਾ ਹੈਗਾ। ਇਹ ਅੰਦਰ 12 ਕਿਲੋਮੀਟਰ। ਇਹ ਫਿਰ ਪਹਾੜ ਤਾਂ ਹੁੰਦੇ ਸੀ ਜਮਾਂ ਹੀ ਸੇਮ, ਜਿਹੜੇ ਚਿੰਤਪੁਰਨੀ ਸੀਗੇ। ਰਾਤ ਦਾ ਸੀਗਾ, ਰਾਤ ਦਾ ਭਰਾ ਜਿਹੜਾ ਪਹਿਲਾਂ ਜਾਣਾ।
ਕਿਹਦੀ ਫਿਲਮ ਆ ਉਹ?
ਐਮੀ ਵਿਰਕ ਦੀ।
ਹਾਂਜੀ ਗਾਇਸ, ਅਸੀਂ ਪਹਾੜ ਵਗੈਰਾ ਘੁੰਮ ਰਹੇ ਹਾਂ, ਘੁੰਮ ਲਏ ਆ, ਠੀਕ ਹੈ ਜੀ। ਤੇ ਪਹਾੜਾਂ 'ਚ ਘੁੰਮ ਸੈਰ ਸੂਰ ਕਰਦੇ ਪਏ ਆ ਪਹਾੜਾਂ 'ਚ, ਠੀਕ ਹੈ ਜੀ। ਤੁਸੀਂ ਦੇਖ ਸਕਦੇ, ਤੁਹਾਨੂੰ ਪਹਿਲਾਂ ਵਿਖਾ ਚੁੱਕਿਆ ਮੈਂ ਵਿਊ, ਠੀਕ ਹੈ ਜੀ। ਸੋ ਗਾਇਸ, ਅਸੀਂ ਹੈਗੇ ਹਾਂ ਹਿਮਾਚਲ 'ਚ। ਹੁਣ ਅਸੀਂ ਜਾ ਰਹੇ ਹਾਂ ਵਾਪਸ ਪੰਜਾਬ, ਕਿਉਂਕਿ ਰੂਮ ਸਾਨੂੰ ਮਿਲ ਗਿਆ ਸੀਗਾ। ਸੋ ਹੁਣ ਆਪਾਂ ਚੱਲਦੇ ਰੂਮ ਵਿੱਚ, ਰੈਸਟ ਵਗੈਰਾ ਕਰਦੇ ਹਾਂ ਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਵੇਖਦੇ ਜਿਹੜੇ ਆਪਣੇ ਰਹਿੰਦੇ ਹੋਏ ਆ, ਠੀਕ ਹੈ ਜੀ। ਹਾਂਜੀ, ਵਿਊ ਬਹੁਤ ਸੋਹਣਾ ਆ ਰਿਹਾ ਗਾਇਸ ਉੱਥੇ ਪਹਾੜਾਂ ਦਾ। ਹਾਂਜੀ ਗਾਇਸ, ਹੁਣ ਅਸੀਂ ਆਏ ਆ ਭਾਈ ਬਚਿੱਤਰ ਸਿੰਘ ਯਾਤਰੀ ਨਿਵਾਸ ਤੇ ਸਾਨੂੰ ਰੂਮ ਮਿਲਿਆ ਵਾ, ਠੀਕ ਹੈ ਜੀ। ਸੋ ਤੁਹਾਨੂੰ ਦਿਖਾਉਂਦੇ ਆ ਰੂਮ ਅੰਦਰੋਂ ਚੱਲ ਕੇ। ਹਾਂਜੀ ਗਾਇਸ, ਹੁਣ ਅਸੀਂ ਰੂਮ ਵਿੱਚ ਆ ਗਏ। ਤੁਸੀਂ ਦੇਖ ਸਕਦੇ ਹੋ ਰੂਮ ਬਹੁਤ ਵਧੀਆ ਬਣਾਇਆ ਇਹਨਾਂ ਨੇ, ਸ਼ਾਨਦਾਰ ਰੂਮ ਆ, ਠੀਕ ਹੈ ਜੀ। ਡਬਲ ਬੈੱਡ ਆ, ਠੀਕ ਹੈ ਜੀ। ਕੀ ਲੱਗਾ ਵਾ, ਦੇਖ ਸਕਦੇ ਹੋ। ਹਾਂਜੀ ਗਾਇਸ, ਹੁਣ ਅਸੀਂ ਥੋੜੀ ਬਹੁਤੀ ਰੈਸਟ ਕਰ ਲਈ ਆ, ਹੁਣ ਅਸੀਂ ਜਾ ਰਹੇ ਆ ਗੁਰਦੁਆਰਾ ਸਾਹਿਬ। ਬਾਕੀ ਜਾਣਕਾਰੀ ਤੁਹਾਨੂੰ ਉੱਥੇ ਪਹੁੰਚ ਕੇ ਦੱਸਦੇ ਹਾਂ, ਠੀਕ ਹੈ ਜੀ। ਹਾਂਜੀ ਗਾਇਸ, ਅਸੀਂ ਹੁਣ ਰੈਸਟ ਵਗੈਰਾ ਕਰ ਲਈ ਆ, ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸ਼ਹੀਦੀ ਬਾਗ ਮਿਸਲ ਸ਼ਹੀਦਾਂ ਤਰਨਾ ਦਲ, ਠੀਕ ਹੈ ਜੀ। ਤੁਹਾਨੂੰ ਕਹਿੰਦਾ ਤੁਸੀਂ ਕਰੋ ਦਰਸ਼ਨ, ਨਾਲੇ ਅਸੀਂ ਕਰਾਂਗੇ, ਠੀਕ ਹੈ ਜੀ। ਧੰਨਵਾਦ ਜੀ। ਹਾਂਜੀ ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼ਹੀਦੀ ਬਾਗ ਮਿਸਲ ਸ਼ਹੀਦਾਂ ਤਰਨਾ ਦਲ, ਠੀਕ ਹੈ ਜੀ। ਅਸੀਂ ਪਹੁੰਚੇ ਸ਼ਾਰਟਕਟਸ ਨਾਲ, ਆਟੋ ਵਗੈਰਾ ਮਿਲਿਆ ਨਹੀਂਗਾ।
ਦਰਵਾਜ਼ਿਓਂ ਸੀ ਸਿੰਘ ਬੈਠੇ ਹੱਸਣ ਡੇਰੇ ਪਾ ਭਾਈ। ਉਧਰ ਦੀਆਂ ਨਿਭਾਉਂਦਿਆਂ ਹੀ ਗਿਰਜੇ ਗਏ ਸਨ ਕਿ ਸੁਣੇ।
ਧੋ ਕੇ ਕਿਨਾਰਾ ਕਰ ਜਾਂਦਾ ਹੈ ਤੇ ਵਿਚਰਦਾ ਹੈ। ਜੇ ਆਵੇਗਾ, ਗਾਂਹ ਵਧੇਗਾ ਤੇ ਫਿਰ ਡਟ ਕੇ ਮੁਕਾਬਲਾ ਕਰਾਂਗੇ। ਸੋ ਸਿੰਘ ਮੌਜ ਵਿੱਚ ਵਿਚਰਦੇ ਸਨ ਲਾਹੌਰ ਧੋ ਕੇ ਕਿਨਾਰਾ ਕਰ ਜਾਂਦਾ ਹੈ ਤੇ ਵਿਚਰਦਾ ਹੈ। ਜੇ ਆਵੇਗਾ, ਗਾਂਹ ਵਧੇਗਾ ਤੇ ਫਿਰ ਡਟ ਕੇ ਮੁਕਾਬਲਾ ਕਰਾਂਗੇ। ਸੋ ਸਿੰਘ ਮੌਜ ਵਿੱਚ ਵਿਚਰਦੇ ਸਨ ਲਾਹੌਰ। ਜਦੋਂ ਸਿੰਘ ਇਧਰੋਂ ਗਏ।
ਉਤਾਰਨਹਾਰ।
ਜੋ ਸ਼ਰਧਾ ਕਰ ਸੇਵੰਦੇ।
ਵਾਹਿਗੁਰੂ ਪਾਰ ਉਤਾਰਨਹਾਰ।
ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਅਕਾਲ।
ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। RAM ਨਾਮ ਮਨ ਲਾਗਾ, ਜਮ ਲੱਜਾ ਏ ਕਰ ਭਾਗਾ। ਰਾਗ ਗਉੜੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੈ ਘਰ ਕੀਰਤ ਆਖੀ ਤੇ ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋ ਕਉ ਕਰ ਸੰਤਨ ਕੀ ਧੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥਾਨ ਸੁਹਾਵਾ। ਰਾਮ ਰਾਜੇ ਜਿਥੈ ਜਾਏ ਵੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ।
ਧੂਰ ਮੁਖ ਲਾਵਾ। ਗੁਰ ਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ। ਨਾਮ ਧਿਆਵਾ ਗੁਰ ਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ। ਨਾਮ
ਧਿਆਵਾ, ਨਾਮ ਧਿਆਵਾ ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ, ਪੂਜ ਕਰਾਵਾ।
ਹੁਣ ਗਾਇਸ, ਲੰਗਰ ਛਕਣ ਤੋਂ ਬਾਅਦ ਅਸੀਂ ਪੀ ਰਹੇ ਹਾਂ ਅੰਮ੍ਰਿਤ ਬਦਾਮ ਤੇ ਬਾਕੀ ਖਾ ਰਹੇ ਨੇ ਕੁਲਫੀਆਂ। ਠੀਕ ਹੈ ਜੀ। ਹਾਂਜੀ ਗਾਇਸ, ਹੁਣ ਅਸੀਂ ਰੂਮ ਵਿੱਚ ਆ ਗਏ ਹਾਂ ਤੇ ਅੱਜ ਦਾ ਦਿਨ ਹੁੰਦਾ ਖਤਮ।